Tiwana Radio ਦੇ ਸਤਿਕਾਰਤ ਸਰੋਤੇ, ਇੱਕ ਰਿਪੋਰਟ ਹੈ ਜਿਹੜੀ ਖੁਲਾਸੇ ਕਰਦੀ ਹੈ, ਜਬਲਪੁਰ ਆਰਡੀਨੈਂਸ ਫੈਕਟਰੀ, ਉਸ ਦੇ ਵਿੱਚੋਂ ਗਾਇਬ ਹੋਈਆਂ ਨੇ ਸਤੱਤਰ ਏ ਕੇ ਸੰਤਾਲੀ ਰਾਈਫਲਾਂ। ਹਾਲਾਂਕਿ ਅੰਦਾਜ਼ੇ ਨੇ ਕਿ ਇਹ ਹਥਿਆਰ ਨਕਸਲੀਆਂ ਨੂੰ ਵੇਚੇ ਗਏ ਨੇ। ਤਸਕਰਾਂ ਤੇ ਪੁਲਿਸ ਵੀ ਮਿਹਰਬਾਨ ਹੈ। ਬੜੇ ਖੁਲਾਸੇ ਇਸ ਦੇ ਵਿੱਚ ਮੁੰਗੇਰ ਤੋਂ ਹੋ ਰਹੇ ਨੇ। ਜਬਲਪੁਰ ਆਰਡੀਨੈਂਸ ਫੈਕਟਰੀ ਹੈ, ਕਾਨਪੁਰ ਆਰਡੀਨੈਂਸ ਫੈਕਟਰੀ ਹੈ, ਕੁਝ ਸਰਕਾਰੀ ਫੈਕਟਰੀਆਂ ਨੇ। ਜਿਸ ਦੌਰਾਨ ਇਸ ਜਬਲਪੁਰ ਆਰਡੀਨੈਂਸ ਫੈਕਟਰੀ ਦੇ ਵਿੱਚੋਂ ਕੁੱਲ ਅਠਾਨਵੇਂ ਜਾਣੀ ਕਿ ਅਠਾਨਵੇਂ ਏ ਕੇ ਸੰਤਾਲੀ ਰਾਈਫਲ ਗਾਇਬ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕੀ ਰਾਈਫਲਾਂ ਬਰਾਮਦ ਹੋ ਗਈਆਂ ਨੇ ਤੇ ਸਤੱਤਰ ਰਾਈਫਲਾਂ ਦਾ ਅਜੇ ਵੀ ਨਹੀਂ ਪਤਾ ਕਿ ਉਹ ਕਿੱਥੇ ਗਈਆਂ। ਹੁਣ ਇਹ ਨਕਸਲੀਆਂ ਦੇ ਖਾਤੇ ਵੱਟੇ ਪੈ ਰਹੀਆਂ ਨੇ। ਇਸ ਸਿਲਸਿਲੇ ਵਿੱਚ ਜ਼ਰੂਰੀ ਨਹੀਂ ਕਿ ਨਕਸਲੀਆਂ ਕੋਲ ਹੀ ਗਈਆਂ ਹੋਣ, ਤੇ ਇਹ ਜਿਹੜੀਆਂ ਨੇ ਕੁਛ ਗੈਂਗਸਟਰ ਗੁੰਡੇ ਅਨਸਰਾਂ ਕੋਲ ਵੀ, ਦੇਸ਼ ਵਿਰੋਧੀ ਤਾਕਤਾਂ ਕੋਲ ਵੀ ਗਈਆਂ ਹੋਣਗੀਆਂ। ਤੇ ਇੰਨਾ ਹੀ ਨਹੀਂ, ਪੁਲਿਸ ਦੀ ਕਿਰਪਾ ਨਾਲ ਇਹ ਸਾਰੇ ਤਕਰੀਬਨ ਹਥਿਆਰ ਸੀ ਜਿਹੜੇ ਇਹ ਅਜੇ ਤੱਕ ਆਮ ਵਿਕ ਰਹੇ ਨੇ। ਬਿਹਾਰ ਦੇ ਮੁੰਗੇਰ ਦੇ ਵਿੱਚ, ਭਾਗਲਪੁਰ, ਗਿਆ, ਪਟਨਾ ਤੇ ਝਾਰਖੰਡ ਦੇ ਵਿੱਚ ਨਕਸਲੀ ਨੂੰ ਹਥਿਆਰ ਵੇਚੇ ਜਾਣ ਦੀ ਗੱਲ ਸਾਹਮਣੇ ਆਈ ਹੈ ਤੇ ਪੁਲਿਸ ਇਸ ਤੇ ਗੰਭੀਰ ਨਹੀਂ ਹੈ। ਚਾਰਜ ਸ਼ੀਟ ਦਾਖਲ ਕਰਨ ਦੇ ਵਿੱਚ ਪੁਲਿਸ ਨੇ ਨੱਬੇ ਦਿਨਾਂ ਦੀ ਬਜਾਏ ਇੱਕ ਸੌ ਅੱਸੀ ਦਿਨ ਲਗਾ ਦਿੱਤੇ ਚਾਰਜ ਸ਼ੀਟ ਪੇਸ਼ ਕਰਨ ਨੂੰ। ਨਤੀਜਤਨ ਜਿਹੜੇ ਤਮਾਮ ਦੋਸ਼ੀ ਸੀ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ, ਕਿਉਂਕਿ ਕੋਈ ਵੀ ਕੇਸ ਜਦੋਂ ਦਰਜ ਹੁੰਦਾ ਹੈ ਤਾਂ ਤਿੰਨ ਮਹੀਨੇ ਦੇ ਅੰਦਰ ਅੰਦਰ ਯਾਨੀ ਕਿ ਨੱਬੇ ਦਿਨਾਂ ਦੇ ਵਿੱਚ ਚਾਰਜ ਸ਼ੀਟ ਪੇਸ਼ ਕਰਨੀ ਹੁੰਦੀ ਹੈ। ਪਰ ਪੁਲਿਸ ਦੇ ਵਿੱਚ ਇੰਨੀ ਢਿੱਲ ਮੱਠ ਕਿ ਇਸ ਦੀ ਨੱਬੇ ਦੀ ਬਜਾਏ ਇੱਕ ਸੌ ਅੱਸੀ ਦਿਨ ਲਗਾ ਦਿੱਤੇ, ਜਿਸ ਕਰਕੇ ਜਿਹੜੇ ਦੋਸ਼ੀ ਸੀਗੇ ਇਹਨਾਂ ਏ ਕੇ ਸੰਤਾਲੀ ਰਾਈਫਲਾਂ ਨੂੰ ਵੇਚਣ ਜਾਂ ਖਰੀਦਣ ਵਾਲੇ, ਉਹ ਜ਼ਮਾਨਤਾਂ ਲੈ ਗਏ ਨੇ। ਸੋ ਪਾਣੀ ਦੀ ਤਰ੍ਹਾਂ ਸਪਸ਼ਟ ਹੈ ਕਿ ਏ ਕੇ ਸੰਤਾਲੀ ਰਾਈਫਲਾਂ ਵੇਚ ਕੇ ਇਹਨਾਂ ਤਸਕਰਾਂ ਨੇ ਨਜਾਇਜ਼ ਜਾਇਦਾਦ ਬਣਾਈ ਹੈ। ਲੇਕਿਨ ਇਸ ਮਾਮਲੇ 'ਤੇ ਜਾਂਚ ਈ ਡੀ ਜਾਂ ਬਿਹਾਰ ਦੀ ਕ੍ਰਾਈਮ ਵਿਰੋਧੀ ਜਿਹੜੀ ਸੰਸਥਾ ਹੈ ਈ ਓ ਯੂ ਨੂੰ ਨਹੀਂ ਸੌਂਪੀ ਗਈ। ਉਸ ਵਕਤ ਦੇ ਐਸ ਪੀ ਨੇ ਤਮਾਮ ਦੋਸ਼ੀਆਂ ਦੀ ਜਾਇਦਾਦ ਦੀ ਜਾਂਚ ਕਰਨ ਦੇ ਆਦੇਸ਼ ਦਿੱਤੇ ਨੇ ਤੇ ਆਈ ਓ ਨੇ ਪਰਵਾਹ ਹੀ ਨਹੀਂ ਕੀਤੀ। ਕਾਬਲੇ ਗੌਰ ਹੈ ਕਿ ਇਹ ਨਜਾਇਜ਼ ਹਥਿਆਰ ਬਣਾਉਣ ਦੇ ਲਈ ਮਸ਼ਹੂਰ ਮੁੰਗੇਰ ਦੇ ਵਿੱਚ ਸਾਲ ਵੀਹ ਸੌ ਅਠਾਰਾਂ ਦੇ ਵਿੱਚ ਏ ਕੇ ਸੰਤਾਲੀ ਰਾਈਫਲਾਂ ਦੀ ਖਰੀਦੋ ਫਰੋਖਤ ਨੂੰ ਲੈ ਕੇ ਚਰਚਾ ਸੀ ਤੇ ਇੱਥੇ ਬਰਦਾਹ ਪਿੰਡ ਦੇ ਵਿੱਚ ਖੂਹ ਦੇ ਵਿੱਚੋਂ ਅਚਾਨਕ ਇੱਕੀ ਦੇ ਕਰੀਬ ਏ ਕੇ ਸੰਤਾਲੀ ਰਾਈਫਲਾਂ ਜਿਹੜੀਆਂ ਨੇ ਉਹ ਬਰਾਮਦ ਹੋਈਆਂ ਤੇ ਪਤਾ ਲੱਗਿਆ ਕਿ ਐਸ ਪੀ ਨੇ ਜਬਲਪੁਰ ਆਰਡੀਨੈਂਸ ਫੈਕਟਰੀ ਦੇ ਵਿੱਚੋਂ ਸੰਤਾਲੀ ਏ ਕੇ ਰਾਈਫਲਾਂ ਏ ਕੇ ਸੰਤਾਲੀ ਰਾਈਫਲਾਂ ਚਲਾ ਚੋਰ ਚੋਰੀ ਕਰਕੇ ਮੁੰਗੇਰ 'ਚ ਵੇਚੇ ਜਾਣ ਦਾ ਖੁਲਾਸਾ ਕੀਤਾ ਸੀ। ਤੇ ਬਸ ਇੱਕ ਵੱਡੀ ਉਮੀਦ ਹੈ ਕਿ ਐਨ ਆਈ ਏ ਨੇ ਇੱਕ ਸੌ ਚੌਂਹਠ ਦੇ ਅਧੀਨ ਇਹ ਕੇਸ ਦਰਜ ਕਰਕੇ ਬਿਆਨ ਲਏ ਨੇ ਤੇ ਇਸ ਮਾਮਲੇ ਦੇ ਵਿੱਚ ਜਬਲਪੁਰ ਦੇ ਸੀ ਓ ਡੀ ਨੇ ਜੋ ਫੈਕਟਰੀ ਦੇ ਸਟੋਰ ਕੀਪਰ ਸੁਰੇਸ਼ ਠਾਕਰ ਨੂੰ ਕੋਰਟ ਦੇ ਵਿੱਚ ਧਾਰਾ ਇੱਕ ਸੌ ਚੌਂਹਠ ਦੇ ਅਧੀਨ ਉਸ 'ਤੇ ਬਿਆਨ ਦਰਜ ਕੀਤੇ ਗਏ ਨੇ ਤੇ ਇਸ ਕਾਂਡ ਦੇ ਦੋਸ਼ੀਆਂ ਨੂੰ ਜਿਹੜਾ ਫੜਨ ਦੇ ਵੱਲ ਨੂੰ ਕਾਰਵਾਈ ਸ਼ੁਰੂ ਕੀਤੀ ਹੈ। ਤੇ ਉਸ ਨੇ ਆਪਣੇ ਬਿਆਨ 'ਚ ਦੱਸਿਆ ਕਿ ਕਿਵੇਂ ਸਟੋਰ ਸੁਪਰਡੈਂਟ ਸੁਸ਼ੀਲ ਕੁਮਾਰ ਨੇ ਰਿਟਾਇਰਡ ਆਰਮੀ ਦੇ ਜਵਾਨ ਪੁਰਸ਼ੋਤਮ ਲਾਲ ਰਜਕ ਨਾਲ ਮੇਲ ਮਿਲਾਪ ਕੀਤਾ ਤੇ ਉਸ ਨੇ ਇਹ ਸਵੀਕਾਰ ਕੀਤਾ ਕਿ ਉਹਨਾਂ ਨੇ ਕੁੱਲ ਅਠਾਨਵੇਂ ਦੇ ਕਰੀਬ ਏ ਕੇ ਸੰਤਾਲੀ ਰਾਈਫਲਾਂ ਇਸ ਆਰਡੀਨੈਂਸ ਜਬਲਪੁਰ ਫੈਕਟਰੀ 'ਚੋਂ ਕੱਢੀਆਂ ਤੇ ਇਸ ਨੂੰ ਪੁਰਸ਼ੋਤਮ ਲਾਲ ਰਜਕ ਨੂੰ ਵੇਚਿਆ। ਤੇ ਇਸ ਮਾਮਲੇ ਦੇ ਵਿੱਚ ਜਿਹੜੇ ਪੁਲਿਸ ਦੇ ਅਧਿਕਾਰੀ ਨੇ, ਉਹਨਾਂ ਨੇ ਇਸ ਕਾਂਡ ਦੇ ਵਿੱਚ ਜਿਹੜਾ ਇਨਵੈਸਟੀਗੇਸ਼ਨ ਆਫੀਸਰ ਹੈ ਉਸ ਤੋਂ ਜਿਹੜਾ ਅਹੁਦਾ ਲੈਣ ਦੇ ਨਿਰਦੇਸ਼ ਦਿੱਤੇ। ਸੋ ਡੀ I ਜੀ ਨੇ ਇਸ ਮਾਮਲੇ ਦੇ ਵਿੱਚ ਆਈਓ ਨੂੰ ਬਦਲਣ ਦੇ ਆਦੇਸ਼ ਦੇ ਵਿੱਚ ਵੀ ਲਾਪਰਵਾਹੀ ਕੀਤੀ ਹੈ। ਸੋ ਇਸ ਸੰਬੰਧੀ ਐਸ ਡੀ ਪੀ ਓ ਨੇ ਉਕਤ ਕਾਂਡ ਦੇ ਪ੍ਰਭਾਵ ਦਾ ਜਿਹੜਾ ਸੀਗਾ ਸਾਰਾ ਇਹ ਆਈਓ ਸੀ ਜਿਹੜਾ ਉਸ ਨੂੰ ਚੌਦਾਂ ਅਕਤੂਬਰ ਵੀਹ ਸੌ ਅਠਾਰਾਂ ਨੂੰ ਨਿਰਦੇਸ਼ ਦਿੱਤੇ ਕਿ ਇਸ ਨੂੰ ਬਦਲ ਦਿਓ, ਲੇਕਿਨ ਇਹਦੇ ਵਿੱਚ ਵੀ ਹੇਰਾਫੇਰੀ ਕੀਤੀ ਗਈ। ਪੂਰੀ ਜਾਂਚ ਤੋਂ ਪਹਿਲਾਂ ਜਾਂਚ ਕਰ ਰਹੇ ਈਓ ਨੂੰ ਹੀ ਸਹਾਇਕ ਅਨੁਸੰਧਾਨਕਰਤਾ ਬਣਾ ਲਿਆ ਗਿਆ ਤੇ ਕਾਗਜ਼ਾਂ ਦੇ ਵਿੱਚ ਸਿਰਫ ਆਈਓ ਬਦਲ ਦਿੱਤਾ ਗਿਆ, ਲੇਕਿਨ ਖੋਜ ਦਾ ਜ਼ਿੰਮਾ ਉਸੇ ਏ ਐਸ I ਕੋਲ ਹੀ ਰਿਹਾ। ਸੋ ਹਾਲਾਤ ਇਹ ਨੇ ਕਿ ਦੋਸ਼ੀਆਂ ਨੂੰ ਬਚਾਉਣ ਦੇ ਵਾਸਤੇ ਰਸਤੇ ਵੀ ਪੁਲਿਸ ਹੀ ਦੱਸ ਰਹੀ ਹੈ। ਹੁਣ ਤੁਸੀਂ ਵੇਖੋ ਕਿ ਇਸ ਸਾਰੇ ਕਾਂਡ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਸ ਦੇਸ਼ ਦੇ ਵਿੱਚ ਮੁਸਲਮ ਹੀ ਅੱਤਵਾਦੀ ਨੇ ਜਿਸ ਤਰ੍ਹਾਂ ਕਿਹਾ ਜਾ ਰਿਹਾ, ਜਾਂ ਸਿੱਖ ਹੀ ਅੱਤਵਾਦੀ ਨੇ। ਜਿਹੜੇ ਇਸ ਆਰਡੀਨੈਂਸ ਫੈਕਟਰੀ ਹੈ ਜਬਲਪੁਰ ਦੀ, ਇਹ ਸਰਕਾਰੀ ਫੈਕਟਰੀ ਹੈ, ਇਸ ਦੇ ਵਿੱਚੋਂ ਜਿਹੜੀਆਂ ਇਹ ਸਤੱਤਰ ਦੇ ਕਰੀਬ ਰਾਈਫਲਾਂ ਦਾ ਅਜੇ ਵੀ ਕੁਝ ਨਹੀਂ ਪਤਾ, ਹਾਲਾਂਕਿ ਇੱਕੀ ਰਾਈਫਲਾਂ ਜਿਹੜੀਆਂ ਨੇ ਬਰਾਮਦ ਕਰ ਲਈਆਂ ਗਈਆਂ ਨੇ, ਹਾਲਾਂਕਿ ਦੋ ਘੱਟ ਸੌ ਏ ਕੇ ਸੰਤਾਲੀ ਰਾਈਫਲਾਂ ਇੱਥੋਂ ਗਾਇਬ ਹੋਈਆਂ ਨੇ ਇਸ ਵਕਫੇ ਦੇ ਦੌਰਾਨ ਵੀਹ ਸੌ ਅਠਾਰਾਂ ਤੋਂ ਲੈ ਕੇ ਹੁਣ ਤੱਕ। ਸੋ ਇਸ ਸੰਬੰਧੀ ਸਟੋਰ ਕੀਪਰ ਸੁਰੇਸ਼ ਕੁਮਾਰ, ਜਿਸ ਨੂੰ ਇੱਕ ਸੌ ਚੌਂਹਠ ਦੇ ਅਧੀਨ ਵਾਅਦਾ ਮਾਫ ਗਵਾਹ ਬਣਾਇਆ ਗਿਆ, ਉਸ ਨੇ ਜਾਣਕਾਰੀ ਦਿੱਤੀ ਹੈ ਸੁਰੇਸ਼ ਕੁਮਾਰ ਨੇ ਕਿ ਇਸ ਸਟੋਰ ਦਾ ਸੁਪਰਡੈਂਟ ਸੁਸ਼ੀਲ ਕੁਮਾਰ ਦੇ ਨਾਲ ਇੱਕ ਰਿਟਾਇਰਡ ਆਰਮੀ ਦਾ ਜਵਾਨ ਪੁਰਸ਼ੋਤਮ ਲਾਲ ਰਜਕ ਆਪਸ ਦੇ ਵਿੱਚ ਸੰਬੰਧ ਬਣਾਉਂਦੇ ਨੇ ਤੇ ਉੱਥੋਂ ਹੀ ਸਟੋਰ ਚੋਂ ਇਹਨਾਂ ਏ ਕੇ ਸੰਤਾਲੀ ਰਾਈਫਲਾਂ ਦੇ ਚੋਰੀ ਹੋਣ ਦਾ ਸਿਲਸਿਲਾ ਸਾਹਮਣੇ ਆਉਂਦਾ। ਹੁਣ ਤੁਸੀਂ ਵੇਖ ਲਓ ਕਿ ਭਾਵੇਂ ਸੁਰੇਸ਼ ਠਾਕਰ ਸਰਕਾਰੀ ਗਵਾਹ ਬਣ ਗਿਆ, ਉਹਨੇ ਇੱਕ ਸੌ ਚੌਂਹਠ ਦੇ ਅਧੀਨ ਬਿਆਨ ਦਰਜ ਕਰਾ ਦਿੱਤੇ ਜੋ ਐਨ ਆਈ ਏ ਜਾਂਚ ਕਰਨ ਲੱਗੀ ਹੈ, ਪਰ ਸੁਪਰਡੈਂਟ ਕੌਣ ਹੈ? ਸੁਸ਼ੀਲ ਕੁਮਾਰ। ਰਿਟਾਇਰਡ ਆਰਮੀ ਦਾ ਜਵਾਨ ਕੌਣ ਹੈ? ਪੁਰਸ਼ੋਤਮ ਲਾਲ ਰਜਕ। ਇਹਨਾਂ ਦੀ ਬਦੌਲਤ ਇਹ ਹਥਿਆਰ ਵਿਕੇ ਨੇ ਤੇ ਇਹ ਸ਼ੰਕਾ ਹੈ ਕਿ ਇਹ ਨਕਸਲੀਆਂ ਨੂੰ ਵੇਚੇ ਗਏ ਨੇ। ਹੁਣ ਨਕਸਲੀਆਂ ਕੋਲ ਜਿੰਨੀ ਵਾਰ ਵੀ ਨਕਸਲੀ ਫੜੇ ਗਏ ਨੇ, ਉਹਨਾਂ ਕੋਲ ਕਿਹੜੀ ਏ ਕੇ ਸੰਤਾਲੀ ਰਾਈਫਲ ਫੜੀ ਗਈ ਹੈ? ਆ ਜਿਹੜੇ ਲਾਰੈਂਸ ਬਿਸ਼ਨੋਈ ਜਾਂ ਹੋਰ ਚੱਕੀ ਫਿਰਦੇ ਨੇ, ਇਹ ਅਸਲਾ ਇੱਥੋਂ ਵੀ ਪੁੱਜਦਾ। ਸਿਰਫ ਪਾਕਿਸਤਾਨ ਹੀ ਅਸਲਾ ਨਹੀਂ ਭੇਜਦਾ, ਇਸ ਮੁਲਕ ਦੀ ਬਦ ਇੰਤਜ਼ਾਮੀ ਵੀ ਇੱਥੇ ਇਹ ਅਸਲਾ ਭੇਜਦੀ ਹੈ। ਸੋ ਮੁੰਗੇਰ ਦੇ ਵਿੱਚ ਇਹ ਘਟਨਾ ਸਾਹਮਣੇ ਆਈ ਹੈ। ਮੁੰਗੇਰ ਦੇ ਵਿੱਚ, ਜਬਲਪੁਰ ਦੇ ਵਿੱਚ ਰਾਜ ਕੀਹਦਾ? ਭਾਜਪਾ, ਆਰ ਐਸ ਐਸ ਤੇ ਜੇ ਡੀ ਯੂ ਵਾਲਿਆਂ ਦਾ।
ਕੀ ਹੁਣ ਇਸ ਲਈ ਇਹ ਲੋਕ ਸਰਕਾਰਾਂ ਜ਼ਿੰਮੇਵਾਰ ਨਹੀਂ? ਏਡੇ ਘਾਤਕ ਹਥਿਆਰ ਕਿ ਸੌ ਦੇ ਕਰੀਬ, ਦੋ ਘੱਟ ਸੌ ਦੇ ਕਰੀਬ ਅਠਾਨਵੇਂ ਹਥਿਆਰ ਚੋਰੀ ਹੋ ਕੇ ਵਿਕ ਜਾਂਦੇ ਨੇ। ਇਹਨਾਂ ਨਾਲ ਕੋਈ ਹਲ ਤਾਂ ਵਾਹੁਣਾ ਨਹੀਂ, ਇਹਨਾਂ ਦੇ ਨਾਲ ਦੇਸ਼ ਵਿਰੋਧੀ ਕੰਮ ਹੋਣੇ ਨੇ ਜਾਂ ਮਾਤੜਾਂ ਤੇ ਪੱਤਰਕਾਰਾਂ ਤੇ ਗੋਲੀਆਂ ਚੱਲਣੀਆਂ ਨੇ। ਏਡੀ ਵੱਡੀ ਵਾਰਦਾਤ ਹੋ ਗਈ ਕਿ ਦੋ ਘੱਟ ਸੌ ਏ ਕੇ ਸੰਤਾਲੀ ਰਾਈਫਲਾਂ ਕਿੱਡੀ ਖੇਪ ਹੈ। ਦੋ ਹਜ਼ਾਰ ਅਠਾਰਾਂ ਤੋਂ ਇਹ ਮਾਮਲਾ ਚਰਚਾ 'ਚ ਹੈ, ਜਦੋਂ ਇੱਕ ਖੂਹ ਦੇ ਵਿੱਚੋਂ ਇਹ ਰਾਈਫਲਾਂ ਮਿਲੀਆਂ ਸੀਗੀਆਂ। ਇੱਕੀ ਤਾਂ ਬਰਾਮਦ ਹੋ ਗਈਆਂ ਮੁੰਗੇਰ ਦੇ ਖੂਹ ਦੇ ਵਿੱਚੋਂ, ਬਦਰਾਹ ਪਿੰਡ ਦੇ ਵਿੱਚੋਂ, ਤੇ ਬਾਕੀ ਸਤੱਤਰ ਅਜੇ ਵੀ ਪੁਲਿਸ ਦੇ ਹੱਥ ਨਹੀਂ ਲੱਗੀਆਂ ਤੇ ਪੁਲਿਸ ਵਾਲੇ ਨੇ ਜਿਹੜੇ ਉਹ ਖੁਦ ਰਸਤਾ ਕੱਢ ਰਹੇ ਨੇ। ਜਿਹੜੀ ਚਾਰਜ ਸ਼ੀਟ ਨੱਬੇ ਦਿਨਾਂ 'ਚ ਭੇਜਣੀ ਜ਼ਰੂਰੀ ਹੁੰਦੀ ਹੈ, ਉਸ ਨੂੰ ਇੱਕ ਸੌ ਅੱਸੀ ਦਿਨ ਲਾ ਦਿੱਤੇ ਗਏ ਨੇ। ਇਹਦੇ 'ਚ ਹੁਣ ਕਿਹੜਾ ਖਾਲਿਸਤਾਨੀ ਜਾਂ ਕਿਹੜਾ ਮਾਓਵਾਦੀ ਜ਼ਿੰਮੇਵਾਰ ਹੈ? ਤੁਹਾਡੀ ਪੁਲਿਸ, ਤੁਹਾਡੀਆਂ ਸਰਕਾਰਾਂ ਜ਼ਿੰਮੇਵਾਰ ਨੇ। ਇਹਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਕੁਛ ਨਾ ਕੁਛ ਸੋਚਣਾ ਚਾਹੀਦਾ। ਇਹ ਮੁੱਦਾ ਪਾਰਲੀਮੈਂਟ 'ਚ ਵੀ ਉੱਠਣਾ ਚਾਹੀਦਾ। ਇਸ 'ਚੋਂ ਪਤਾ ਨਹੀਂ ਇਹ ਜਿਹੜੀਆਂ ਸਤੱਤਰ ਅਜੇ ਤੱਕ ਗਾਇਬ ਨੇ, ਇਹਨਾਂ 'ਚੋਂ ਪਤਾ ਨਹੀਂ ਕਿੰਨੀਆਂ ਨੇ ਮੂਸੇਵਾਲਾ ਦਾ ਕਤਲ ਕੀਤਾ ਹੋਣਾ ਜਾਂ ਹੋਰਾਂ ਦਾ ਕਤਲ ਕੀਤਾ ਹੋਣਾ। ਆ ਪੰਜਾਬ ਗੌਰਮੈਂਟ ਨੇ ਵੀ ਤਾਂ ਐਨਕਾਊਂਟਰ ਕੀਤਾ ਹੀ ਸੀਗਾ ਦੋ ਜਿਹੜੇ ਮੂਸੇਵਾਲਾ ਦੇ ਕਾਤਲ ਸੀਗੇ, ਗਰੀਬ ਘਰ ਦੇ ਮੁੰਡੇ ਸੀ। ਚਲੋ ਗਰੀਬ ਅਮੀਰ ਜਿਹੜਾ ਗਲਤ ਕੰਮ 'ਚ ਬਖਸ਼ਿਆ ਨਹੀਂ ਜਾਣਾ ਚਾਹੀਦਾ। ਉਹਨਾਂ ਕੋਲ ਵੀ ਏ ਕੇ ਸੰਤਾਲੀਆਂ ਫੜੀਆਂ ਗਈਆਂ ਸੀ। ਫਿਰ ਸਰਕਾਰਾਂ ਕਿੱਥੇ ਨੇ? ਸਿਰਫ ਪਾਕਿਸਤਾਨ ਹੀ ਸਾਡਾ ਦੁਸ਼ਮਣ ਨਹੀਂ ਆ, ਇਹ ਦੁਸ਼ਮਣ ਸਾਡੇ ਵਿੱਚ ਵੀ ਬੈਠੇ ਨੇ ਜਿਹੜੇ ਰਾਮ ਨਾਮ ਦੀ ਲੁੱਟ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾ ਰਹੇ ਨੇ। ਤੇ ਆਪਣੇ ਨਾਲ ਇਸ ਵਕਤ ਇੱਕ ਕਾਲਰ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ। ਓ ਸੌਰੀ। ਸੋ ਇਹ ਹੈ ਕਹਾਣੀ। ਸੋ ਇੰਨਾ ਨਜਾਇਜ਼ ਅਸਲਾ ਇੰਡੀਆ 'ਚ ਘੁੰਮ ਰਿਹਾ, ਛੇ ਸਾਲ ਬਾਅਦ ਅਜੇ ਵੀ ਜਾਂਚ ਜਾਰੀ ਹੈ। ਤੁਸੀਂ ਹਿਸਾਬ ਲਾ ਲਓ ਕਿ ਸਤੱਤਰ ਰਾਈਫਲਾਂ ਅਜੇ ਵੀ ਨਹੀਂ ਮਿਲੀਆਂ, ਛੇ ਸਾਲ ਹੋ ਗਏ ਨੇ, ਅਜੇ ਵੀ ਉਸ ਕੇਸ ਦਾ ਕੁਛ ਨਹੀਂ ਹੋਇਆ। ਹੁਣ ਦੋਸ਼ ਲਾਈ ਜਾਓ ਕਿ ਸਿੱਖ ਅੱਤਵਾਦੀ, ਮਾਓਵਾਦੀ ਅੱਤਵਾਦੀ, ਨਕਸਲੀ ਅੱਤਵਾਦੀ, ਫਲਾਣਾ ਟਵਾਣਾ ਪਾਕਿਸਤਾਨੀ। ਯਾਰ ਪਾਕਿਸਤਾਨੀ ਤਾਂ ਆਹ ਨੇ ਜਿਹੜੇ ਆ ਵੇਚਦੇ ਨੇ ਤੁਹਾਡੇ ਸੁਸ਼ੀਲ ਕੁਮਾਰ ਹੋਣੀ ਅਤੇ ਆ ਦੂਸਰੇ ਪਰਸ਼ੋਤਮ ਹੋਰੀ, ਹੈ ਨਾ। ਸੋ ਇਸ ਕਰਕੇ ਇਸ ਸਿਸਟਮ ਨੂੰ ਸਮਝੋ, ਇਸ ਦੇਸ਼ ਨੂੰ ਦੇਸ਼ ਰਹਿਣ ਦਿਓ, ਨਾ ਕਰੋ ਗੰਦੀ ਸਿਆਸਤ, ਸੁਧਾਰ ਕਰੋ ਆਪਣੇ ਆਪ ਦੇ ਵਿੱਚ। ਬਹੁਤ ਵੱਡਾ ਸਵਾਲ ਹੈ। ਅਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਜਾਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਤੁਸੀਂ ਕਾਲ ਕਰ ਸਕਦੇ ਹੋ। ਇਸੇ ਨੰਬਰ ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ 'ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਵੀ ਮੰਗਵਾ ਸਕਦੇ ਹੋ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ।